ਕੀ ਗੱਲ?
ਪਤਾ ਨਹੀਂ, ਕਹਿੰਦੇ ਆ ਕਿ ਉਹ ਨਾ ਮੰਗੀ ਦਾ ਮੁੰਡਾ ਹੈ ਕਾਲੂ, ਕਾਲੂ ਉਹਨੇ ਬਾਰੀ ਦਿੱਤੀ ਹੈ ਕਿ ਮੰਡੀ 'ਚ ਆਇਆ। ਫਿਰ ਦੋ ਮੁੰਡੇ ਨੂੰ ਲੈਣ ਆਏ ਆ, ਕਹਿੰਦੇ ਕਿ ਉਹ ਨਾ ਕਾਕਾ ਬਾਰੀ ਕਾਕੇ ਉਹਨਾਂ ਨੂੰ ਬਾਰੀ ਦੇਣ ਡਿਆ, ਕਾਲੂ ਮੰਡੀ 'ਚ ਆਇਓ, ਮੈਂ ਦੇਖਣਾ ਤੁਹਾਨੂੰ। ਕਾਕੇ ਨੇ ਫਿਰ ਕੱਪੜੇ ਬਦਲੇ, ਕਾਕਾ ਉਹ ਲੈ ਕੇ ਕਾਕੇ ਨੇ ਚੱਲ ਗਏ। ਫਿਰ ਉੱਥੇ ਦਾਣਾ ਮੰਡੀ 'ਚ ਪਤਾ ਨਹੀਂ ਰਾਮੇ ਮੈਂ ਆਪੇ 'ਚ ਘੋਲ ਗਏ, ਕਿਰਚਾਂ ਕੁਰਚਾਂ ਮਾਰ ਕੇ ਸੁੱਟ ਗਏ।
ਕਿੱਥੇ ਮਾਰ?
ਹਾਂ, ਕਿਰਚਾਂ ਮਾਰੀਆਂ ਦੋ, ਮੈंने ਗਲਾ ਵੀ ਘੁੱਟਿਆ। ਉਹ ਅੱਠ ਜਣੇ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਪਤਾ ਲੱਗਾ ਦਾਣਾ ਮੰਡੀ 'ਚ।
ਹੋਰ ਉਹਦਾ ਹੋਰ ਵੀ ਕੋਈ ਭੈਣ ਭਰਾ ਹੈਗਾ? ਭੈਣ ਭਰਾ ਦਾ ਹੋਰ ਵੀ ਹੈਗਾ ਕੋਈ?
ਕਿੱਦਾਂ?
ਜਿਹੜੇ ਮੁੰਡੇ ਦੀ ਡੈਥ ਹੋਈ।
ਇੱਕ ਭੈਣ, ਭਰਾ ਦਾ ਉਹਦਾ ਪਹਿਲਾਂ ਨਹੀਂ ਮਰਿਆ ਸ਼ੇਰਾ। ਮੈਂ ਚਾਹੁੰਦੀ ਮੈਨੂੰ ਫੈਸਲਾ ਚਾਹੀਦਾ, ਮੈਨੂੰ ਕਿੱਦਾਂ ਮੇਰੇ ਬੱਚੇ ਨੂੰ ਕਿਉਂ ਮਾਰਿਆ, ਮੈਨੂੰ ਫੈਸਲਾ ਦਿਓ, ਮੇਰਾ ਬੱਚਾ ਕਿਉਂ ਮਾਰਿਆ। ਮੈਂ ਨਿੱਕੀ ਮੋਟੀ ਲੜਾਈਆਂ ਤਾਂ ਚਲੋ ਹੁੰਦੀਆਂ ਰਹਿੰਦੀਆਂ, ਉਹ ਇੱਕਦਮ ਕਿਉਂ ਮਾਰਦਾ ਮੇਰਾ ਬੱਚਾ?
ਫਿਰ ਪਹਿਲੋਂ ਕੋਈ ਲੱਗਦਾ ਨਹੀਂ?
ਉਹ ਪਤਾ ਨਹੀਂ, ਪਹਿਲਾਂ ਕੁੱਤਾ ਸਾਡੇ ਘਰ ਰੋਟੀਆਂ ਨਾਟੀਆਂ ਖਾ ਕੇ ਜਾਂਦਾ ਹੁੰਦਾ ਸੀ ਸ਼ੇਰੇ ਦੇ ਨਾਲ, ਸ਼ੇਰੇ ਦਾ ਦੋਸਤ ਸੀ। ਹਾਂ, ਆਂਦਾ ਸਾਡੇ ਘਰ, ਉਹ ਲੋੜ ਰਾਮ ਨਿਕਲਿਆ ਕੰਜਰ। ਜੇ ਸ਼ੇਰਾ ਮਰ ਗਿਆ ਤਾਂ ਬਸ ਸਾਰੇ ਉੱਠ ਬੈਠੇ। ਫਿਰ ਸ਼ੇਰ ਨਾਲ ਪਹਿਲਾਂ ਸਾਡੇ ਘਰ ਆਉਂਦਾ ਹੁੰਦਾ ਸੀ। ਮੈਨੂੰ ਤਾਂ ਪਤਾ ਵੀ ਨਹੀਂ ਪਿਆ ਮੁੰਡਾ ਏਦਾਂ ਦਾ ਨਿਕਲਣਾ ਆ। ਫਿਰ ਮੰਗੀਆਂ ਦੇ ਅੱਠ ਜਣੇ ਆ ਜਿਨ੍ਹਾਂ ਕਾਕੇ ਹੀ ਮਾਰਿਆ।
ਮੈਸੇਜ ਮਿਲਿਆ, ਇੱਥੇ ਹਸਪੀਟਲ ਚ ਆਏ ਆ ਵੀ ਹਰਦੀਪ ਸਿੰਘ ਇਲਿਸ ਕਾਕਾ ਸਾਨੂੰ ਪ੍ਰਦੀਪ ਸਿੰਘ ਦਾ ਮਰਡਰ ਕਰਤਾ। ਉਹ ਬਿਆਨ ਲਿਖਦੇ ਆ ਉਹਦੀ ਮਾਤਾ ਦਾ, ਤੇ ਮਾਤਾ ਨਾਲ ਬਲਵਿੰਦਰ ਕੌਰ ਆ, ਤੇ ਜਿਹਦੇ ਖਿਲਾਫ ਲਿਖਾਵੇਗੀ ਬਿਆਨ ਉਹਦੇ ਖਿਲਾਫ।
ਜਿਹਦੇ ਖਿਲਾਫ ਤੁਹਾਨੂੰ ਮਤਲਬ ਝਗੜਾ ਹੋਇਆ?
ਮੈਂ ਤੁਹਾਡੇ ਸਾਹਮਣੇ ਹੀ ਆਇਆ। ਮੈਂ ਕਿਹਾ ਜੀ ਆਪਾਂ ਇੰਨੀ ਡਿਟੇਲ ਪਤਾ ਲੱਗਾ, ਇਹਨਾਂ ਨੂੰ ਦੱਸਿਆ ਵੀ ਇਹਦਾ ਮਰਡਰ ਹੋਇਆ। ਅੱਗੇ ਤਫਤੀਸ਼ ਜਿਵੇਂ ਉਹਦੀ ਮਾਤਾ ਬਿਆਨ ਲਿਖਾਏਗੀ, ਉਹ ਪਤਾ ਨਹੀਂ ਵੀਰੇ ਅਜੇ ਤੱਕ ਕੋਈ ਲੱਗਾ, ਇਹਨਾਂ ਇੰਨਾ ਹੀ ਅਜੇ ਕਲੀਅਰ ਨਹੀਂ ਹੋ ਰਿਹਾ ਵੀ ਕਿਹੜੇ ਬੰਦੇ।